ਹੁਣ ਮੈਂ ਬੇਨਤੀ ਕਰੂੰਗਾ ਬਹੁਤ ਹੀ ਸਤਿਕਾਰ ਦੇ ਨਾਲ ਸਾਡੇ ਸਤਿਕਾਰਯੋਗ ਗੁਰਮੁਖ ਸਿੰਘ ਜੀ ਭੜੀ ਟਕਸਾਲ ਤੋਂ, ਉਹ ਤੁਹਾਡੇ ਨਾਲ 2 ਮਿੰਟ ਦੇ ਲਈ ਆਪਣੇ ਵਿਚਾਰ ਸਾਂਝੇ ਕਰਨਗੇ। ਸਰਦਾਰ ਗੁਰਮੁਖ ਸਿੰਘ ਜੀ, ਉਹ ਮੰਚ ਤੇ ਆਉਣ ਤੇ ਆਪਣੇ ਵਿਚਾਰ ਸਾਂਝੇ ਕਰਨ ਜੀ। Mic, mic.
ਇੱਕ ਅਦੁੱਤੀ ਗੁਰੂ ਨਾਨਕ ਦੇਵਾ, ਓੰਕਾਰ ਗੁਰ ਅੰਗਦ ਅਭੇਵਾ। ਸਤਿਨਾਮ ਗੁਰ ਅਮਰ ਪਿਆਰੇ, ਕਰਤਾ ਰਾਮਦਾਸ ਗੁਰਵਾਰੇ। ਪੁਰਖ ਸ੍ਰੀ ਅਰਜਨ ਸੁਖਦਾਨੀ, ਨਿਰਭਉ ਹਰ ਗੋਬਿੰਦ ਗੁਣ ਖਾਨੀ। ਨਿਰਵੈਰ ਗੁਰੂ ਹੈ ਸ੍ਰੀ ਹਰਿ ਰਾਏ। ਅਕਾਲ ਮੂਰਤ ਹਰਿ ਕ੍ਰਿਸ਼ਨ ਧਿਆਏ। ਅਜੂਨੀ ਤੇਗ ਬਹਾਦਰ ਰਾਈ, ਸੈਭੰ ਗੁਰ ਦਸ਼ਮੇਸ਼ ਸਹਾਈ। ਗੁਰ ਪ੍ਰਸਾਦ ਗ੍ਰੰਥ ਗੁਰ ਗਿਆਨਾ, ਵਾਹਿਗੁਰੂ ਬੰਧਨ ਭਗਵਾਨਾ। ਜਿਸ ਮਹਿ ਅੰਮ੍ਰਿਤ ਗਿਆਨ ਹੈ, ਮਾਣਿਕ ਭਗਤ ਵੈਰਾਗ। ਸ੍ਰੀ ਗੁਰੂ ਗ੍ਰੰਥ ਸਾਹਿਬ ਉਦਧ, ਬੰਦਉ ਕਰ ਅਨੁਰਾਗ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆਪ ਸਭ ਮਾਈ ਭਾਈ ਗੁਰਮੁਖ ਪਿਆਰੇ ਬਹੁਤ ਹੀ ਵੱਡਿਆਂ ਭਾਗਾਂ ਵਾਲੇ ਹੋ। ਆਪ ਸਭ ਨੂੰ ਲੱਖ ਲੱਖ ਵਧਾਈਆਂ। ਵੈਸੇ ਘਰਾਂ ਦੇ ਵਿੱਚ ਵਧਾਈਆਂ ਦਿੱਤੀਆਂ ਜਾਂਦੀਆਂ ਨੇ, ਕੋਈ ਖੁਸ਼ੀ ਦਾ ਸਮਾਂ ਹੋਵੇ। ਧੰਨ ਧੰਨ ਸ੍ਰੀ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਮਹਾਰਾਜ ਜੀ ਆਸਾ ਦੀ ਵਾਰ ਦੇ 20ਵੇਂ ਛੱਕੇ ਦੇ ਵਿੱਚ ਗੁਰਸਿੱਖਾਂ ਦੇ ਪ੍ਰਤੀ ਗੁਰਬਾਣੀ ਦਾ ਉਚਾਰਨ ਕਰਦੇ ਹਨ। ਗੁਰਸਿੱਖਾਂ ਮਨ ਵਾਧਾਈਆਂ, ਜਿਨੀ ਮੇਰਾ ਸਤਿਗੁਰ ਡਿਠਾ ਰਾਮ ਰਾਜੇ। ਕੋਈ ਕਰ ਗੱਲ ਸੁਣਾਵੈ ਹਰ ਨਾਮ ਕੀ, ਸੋ ਲੱਗੈ ਗੁਰਸਿੱਖਾਂ ਮਨ ਮਿੱਠਾ। ਹਰ ਦਰਗਹਿ ਗੁਰਸਿੱਖ ਪੈਨਾਈਐ, ਜਿਨ੍ਹਾਂ ਮੇਰਾ ਸਤਿਗੁਰ ਤੁਠਾ। ਜਨ ਨਾਨਕ ਹਰ ਹਰ ਹੋਇਆ, ਹਰ ਹਰ ਮਨ ਬੁੱਠਾ। ਦਰਗਾਹ ਸੱਚਖੰਡ ਨੂੰ ਕਹਿੰਦੇ ਆ। ਦਰਗਾਹ ਦਾ ਅਰਥ ਹੈ ਸੱਚਖੰਡ। ਦਮਦਮਾ ਸਾਹਿਬ ਦੀ ਧਰਤੀ ਤੇ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਸੱਚੇ ਪਾਤਸ਼ਾਹ ਜੀ ਦੇ ਮੁਖਾਰਬਿੰਦ ਤੋਂ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ, ਗੁਰਦੁਆਰਾ ਲਿਖਣਸਰ ਸਾਹਿਬ ਜਦੋਂ ਸਤਿਗੁਰੂ ਸਾਹਿਬ ਜੀ ਦੇ ਸਰੂਪ ਤਿਆਰ ਹੋ ਗਏ, ਭਾਈ ਦਇਆ ਸਿੰਘ ਜੀ ਅਤੇ ਹੋਰ ਸਤਿਗੁਰੂ ਸਾਹਿਬ ਜੀ ਦੇ ਨਵਾਜੇ ਹੋਏ ਬਾਬਾ ਦੀਪ ਸਿੰਘ ਜੀ, ਭਾਈ ਮਨੀ ਸਿੰਘ ਜੀ, ਬਾਬਾ ਵਿਨੋਦ ਸਿੰਘ ਜੀ, ਬੇਨਤੀ ਕੀਤੀ, ਸੱਚੇ ਪਾਤਸ਼ਾਹ ਜੀ, ਸਾਨੂੰ ਗੁਰਬਾਣੀ ਦਾ ਬੋਧ ਵੀ ਕਰਾਓ।
9 ਮਹੀਨੇ, 9 ਦਿਨ, 9 ਘੜੀਆਂ, 9 ਪਲ ਰਹੇ ਆ ਮਹਾਰਾਜ ਦਮਦਮਾ ਸਾਹਿਬ। ਸੱਚੇ ਪਾਤਸ਼ਾਹ ਮਹਾਰਾਜ ਜੀ ਨੇ ਨਾਲੇ ਤਾਂ ਸੰਥਿਆ ਦੇ ਰੂਪ ਵਿੱਚ ਗੁਰਬਾਣੀ ਪੜ੍ਹਾਈ ਸਿੰਘਾਂ ਨੂੰ, ਤੇ ਨਾਲ ਨਾਲ ਅਰਥ ਵੀ ਸਰਵਣ ਕਰਵਾਏ, ਕਥਾ ਸਰਵਣ ਕਰਵਾਈ। ਸਵੇਰੇ ਸ਼ਾਮ ਦੀਵਾਨ ਸਜਦੇ। ਜਿਨ੍ਹਾਂ ਨੇ ਗੁਰਬਾਣੀ ਦੇ ਅਰਥ ਬੋਧ ਕੰਨਾਂ ਦੇ ਡੂਨਿਆਂ ਨਾਲ ਛਕ ਲਏ, ਸਰਵਣ ਕਰ ਲਏ, ਜਿਨ੍ਹਾਂ ਗੁਰਬਾਣੀ ਮਨ ਭਾਈਆ, ਅੰਮ੍ਰਿਤ ਛਕ ਛਕੇ। ਉਹ ਸਾਧ ਸੰਗਤ ਜੀ, ਇਤਿਹਾਸ ਤੁਹਾਡਾ ਗਵਾਹ ਹੈ ਕਿ ਸਣ ਦੇਹੀ ਸੱਚਖੰਡ ਚਲੇ ਗਏ। ਦੇਹੀ ਵੀ ਪਵਿੱਤਰ ਹੋ ਗਈ, ਉਹ ਧਰਤੀ ਵੀ ਪਵਿੱਤਰ ਹੈ, ਉਹ ਥਾਂ ਵੀ ਪਵਿੱਤਰ ਹੈ, ਉਹ ਸਰੀਰ ਵੀ ਪਵਿੱਤਰ ਹੈ। ਦੇਹੀ ਕਿਸ ਕੀ ਬਾਪਰੀ, ਪਵਿੱਤਰ ਹੋਏਗੋ ਗ੍ਰਾਮ। ਸੋ ਮੈਂ ਜ਼ਿਆਦਾ ਸਮਾਂ ਨਹੀਂ ਲੈਣਾ। ਆਪ ਜੀ ਬਹੁਤ ਵੱਡਿਆਂ ਭਾਗਾਂ ਵਾਲੇ ਹੋ। ਨਾਂ ਵੀ ਬਾਬਾ ਜੀ ਦਾ ਗੁਰਮੁਖ ਹੈ ਤੇ ਹਨ ਵੀ ਮੁਖੀ ਗੁਰਾਂ ਦੇ ਨਵਾਜੇ ਹੋਏ। ਆਪ ਜੀ ਨੇ ਸੰਥਿਆ ਕੀਤੀ ਹੈ, ਬਹੁਤ ਵੱਡੇ ਭਾਗ ਹਨ ਆਪ ਜੀ ਦੇ। ਪਰ ਥੋੜ੍ਹਾ ਜਿਹਾ ਇਹ ਵੀ ਧਿਆਨ ਰੱਖਣਾ ਹੈ ਵੀ ਹੁਣ ਗੁਰਬਾਣੀ ਦਾ, ਕਿਉਂਕਿ ਮੰਜ਼ਲ ਨਹੀਂ ਆਈ ਹਜੇ, ਹਜੇ ਸਫ਼ਰ ਚੱਲ ਰਿਹਾ। ਔਰ ਇਹ ਵੀ ਆਪ ਜੀ ਧਿਆਨ ਰੱਖਿਓ ਵੀ ਜੋ ਦਾਤ ਆਪ ਜੀ ਨੂੰ ਮਿਲੀ ਹੈ, ਇਸ ਤੋਂ ਉੱਪਰ ਨਾ ਤਾਂ ਇਸ ਮਾਤ ਲੋਕ ਤੇ ਕੁਛ ਹੈਗਾ, ਨਾ ਹੀ ਪਰਲੋਕ ਵਿੱਚ ਕੁਛ ਹੈ। ਭਾਈ ਗੋਪਾਲਾ ਜੀ ਨੇ ਜਪਜੀ ਸਾਹਿਬ ਦਾ ਪਾਠ ਧੰਨ ਸ਼੍ਰੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਨੂੰ ਸਰਵਣ ਕਰਵਾਇਆ। ਕਦੇ ਵਿਚਾਰ ਦੇ ਵਿੱਚ ਆਪ ਜੀ ਨੇ ਸਰਵਣ ਕੀਤਾ ਹੋਣਾ, ਕਿਉਂਕਿ ਆਪ ਜੀ ਤਾਂ ਬਹੁਤ ਸੰਗਤ ਕਰ ਗਏ, ਸਾਲਾਂ ਬੱਧੀ ਹੋ ਗਏ ਟਾਈਮ। ਤੇ ਗੁਰਮੁਖ ਪਿਆਰਿਆਂ ਨੇ ਵੀ ਆਪ ਜੀ ਨੂੰ ਬਹੁਤ ਇਤਿਹਾਸ ਵੀ ਸਰਵਣ ਕਰਵਾਇਆ ਹੋਵੇਗਾ।
ਤੇ ਨਾਲ ਨਾਲ ਸੰਥਿਆ ਦੇ, ਕਿਉਂਕਿ ਜਿਵੇਂ ਚਸ਼ਮਾ ਫੁੱਟਦਾ ਨਾ, ਚਸ਼ਮਾ, ਪਾਣੀ ਚੱਲਦਾ ਚਸ਼ਮਾ, ਇਸੇ ਤਰ੍ਹਾਂ ਗੁਰਮੁਖਾਂ ਪਿਆਰਿਆਂ ਦੇ ਅੰਦਰ ਵਿਚਾਰਾਂ ਦੀ ਰੌ ਚੱਲਦੀ ਹੈ। ਕਨੈਕਸ਼ਨ ਜੁੜਿਆ ਹੋਣਾ ਚਾਹੀਦਾ ਸੁਰਤ ਦਾ। ਆ ਦੇਖੋ, ਲਾਈਟ ਆ ਰਹੀ ਹੈ, ਪੱਖੇ ਚੱਲ ਰਹੇ ਨੇ, ਤਾਰ ਜੁੜੀ ਹੋਈ ਹੈ ਤਾਂ ਹੀ ਲਾਈਟ ਆ ਰਹੀ ਹੈ। ਇਸੇ ਤਰ੍ਹਾਂ ਸਾਡੇ ਅੰਦਰ ਹੈ, ਕਿਉਂਕਿ ਸਰੀਰ ਦਾ ਸੰਬੰਧ ਨਹੀਂ ਹੈ ਬਾਣੀ ਨਾਲ। ਸਰੀਰ ਤਾਂ ਲਿਆਂਦਾ ਆਪਾਂ ਨੇ, ਬੈਠ ਗਏ, ਪ੍ਰਕਾਸ਼ ਕਰ ਲਿਆ, ਪੋਥੀਆਂ ਆਪਾਂ ਪੜ੍ਹਨ ਲੱਗ ਗਏ। ਹੁਣ ਅੱਗੇ ਅੱਗੇ ਸੁਰਤੀ ਦਾ ਮਾਰਗ ਹੈ। ਸੁਰਤੀ ਕੈ ਮਾਰਗ ਚੱਲ ਕੈ ਉਲਟੀ ਨਦਰ ਪ੍ਰਕਾਸ਼ੀ, ਅੰਦਰ ਦਾ ਬੋਧ ਹੋਣਾ ਉਹ ਸੱਚਖੰਡ ਜਾਣ ਵਾਸਤੇ। ਸੱਚਖੰਡ ਵਸੈ ਨਿਰੰਕਾਰ, ਆਕਾਰ ਤਾਂ ਹੈ ਹੀ ਨਹੀਂ, ਆਪਾਂ ਆਕਾਰ ਵਿੱਚ ਥੋੜਾ ਜਿਹਾ ਆਪਣੇ, ਮੈਂ ਸਮਾਂ ਨਹੀਂ ਲੈਣਾ ਆਪ ਜੀ ਦਾ, ਕਿਉਂਕਿ ਆਪ ਜੀ ਬਹੁਤ ਸਮੇਂ ਤੋਂ ਬੈਠੇ ਹੋ। ਹੋਰ ਵੀ ਇਹ ਬਹੁਤ ਵੱਡੀ ਦੇਣ ਹੈ ਬੀਬੀਆਂ ਨੂੰ ਸੰਥਿਆ ਦੇਣਾ। ਦੋ ਦੋ ਘਰਾਂ ਦਾ ਸੁਧਾਰ ਹੁੰਦਾ, ਇੱਕ ਪੇਕੇ ਇੱਕ ਸਹੁਰੇ ਦਾ। ਬਹੁਤ ਵੱਡੀ ਦਾਤ ਹੈ। ਬੱਚੇ ਵੀ ਸੁਧਰਦੇ ਨੇ, ਅਗਲੀ ਆਉਣ ਵਾਲੀ ਪੀੜ੍ਹੀ ਦੇ ਵਿੱਚ ਵੀ ਸੁਧਾਰ ਹੁੰਦਾ। ਸੋ ਨਾਲ ਨਾਲ ਆਪਣਾ ਨਿਤਨੇਮ ਵੀ ਬਣਾਉਣਾ ਹੈ, ਗੁਰਬਾਣੀ ਵੀ ਕੰਠ ਕਰਨੀ ਹੈ ਔਰ ਨਾਲ ਨਾਲ ਅਭਿਆਸ ਵੀ ਜਾਰੀ ਰੱਖਣਾ। ਸੰਥਿਆ ਨੂੰ ਪਕਾਉਣ ਵਾਸਤੇ ਨਾਲ ਨਾਲ ਹੋਰ ਚੱਲਣਾ ਪੈਂਦਾ, ਨਾਲ ਨਾਲ ਸਮੇਂ ਚੋਂ ਸਮਾਂ ਕੱਢ ਕੇ। ਰੁਝਾਨ ਬੜੇ ਹੈ, ਕਲਯੁਗ ਦਾ ਬੜਾ ਪ੍ਰਭਾਵ ਚੱਲ ਰਿਹਾ ਹੈ, ਸੁਰਤੇ ਬਿਰਤੇ ਬਹੁਤ ਜ਼ਿਆਦਾ ਖੰਡਾ ਦੇ ਵਿੱਚ ਹਨ ਸਾਡੇ ਜਿਹੜੇ ਸੁਰਤੇ ਬਿਰਤੇ ਹੈ। ਸੋ ਇਹਨਾਂ ਨੂੰ ਸੰਕੋਚ ਕੇ ਗੁਰਬਾਣੀ ਦੇ ਨਾਲ ਜੋੜਨਾ। ਮੈਂ ਗੁਰਬਾਣੀ ਆਧਾਰ ਹੈ, ਗੁਰਬਾਣੀ ਲਾਗ ਰਹਾਉ, ਨਾਲ ਲੱਗਣਾ ਹੌਲੀ ਹੌਲੀ, ਕਿਉਂਕਿ ਮੰਜ਼ਲ ਆਊਗੀ। ਪੰਜ ਖੰਡ ਨੇ ਨਾ, ਪੰਜ ਖੰਡ ਨੇ। ਪਹਿਲਾਂ ਧਰਮ ਦਾ, ਫਿਰ ਗਿਆਨ ਦਾ, ਫਿਰ ਸਰਮ ਦਾ, ਫਿਰ ਕਰਮ ਦਾ, ਤੇ ਫਿਰ ਹੈ ਸੱਚਖੰਡ। ਉਹ ਸਣਦੇ ਹੀ ਚਲੇ ਗਏ।
ਹੁਣ ਸਾਡੇ ਵਿੱਚ ਦੇਖਣਾ ਪਏਗਾ ਨਾ ਆਪਣੇ ਆਪ ਨੂੰ, ਕਿਉਂਕਿ ਸੰਗਤ ਸ਼ੀਸ਼ਾ ਹੈ। ਇੱਕ ਤਾਂ ਸਾਡੇ ਘਰੇ ਸ਼ੀਸ਼ਾ ਲੱਗਿਆ, ਉਹ ਸਾਹਮਣੇ ਵੀ ਲੱਗਿਆ ਹੋਇਆ। ਇੱਕ ਗੁਰਬਾਣੀ ਦੇ ਸ਼ੀਸ਼ੇ ਵਿੱਚ ਆਪਣਾ ਦੇਖਣਾ ਹੈ। ਚਤੁਸ਼ਟੈ ਅੰਤঃਕਰਨ ਤਿੱਥੈ ਘੜੀਐ ਸੁਰਤ ਮਤ ਮਨ ਬੁੱਧ। ਤਿੱਥੈ ਘੜੀਐ ਸੁਰਾਂ ਸਿੱਧਾਂ ਕੀ ਸੁਧ। ਅੰਦਰ ਦੀ ਘਾੜਤ ਹੈ ਇਹ। ਅੰਦਰ ਦਾ ਪੈਂਡਾ ਚੱਲੋ, ਹੁਣ ਅੰਦਰ ਨੂੰ ਚੱਲੋ, ਹੋਰ ਲੈ ਜਾਣਗੇ ਗੁਰਮੁਖ ਪਿਆਰੇ ਤੁਹਾਡੇ ਕੋਲੇ ਨੇ। ਬਹੁਤ ਵੱਡੀ ਦਾਤ ਹੈ, ਮੈਂ ਸ਼ਬਦ ਨਹੀਂ ਕਹਿ ਸਕਦਾ, ਕਿਉਂਕਿ ਜਿੰਨਾ ਵੀ ਆਪਾਂ ਵਿਚਾਰ ਦੇ ਵਿੱਚ ਲਿਆਵਾਂਗੇ ਨਾ, ਸ਼ਬਦ ਛੋਟੇ ਪੈ ਜਾਂਦੇ ਨੇ। ਦਾਤ ਬਹੁਤ ਵੱਡੀ ਹੈ। ਜੇਵਡ ਆਪ ਤੇਵਡ ਤੇਰੀ ਦਾਤ। ਬਹੁਤ ਵੱਡੀ ਦਾਤ ਦੇ ਅਸੀਂ ਅਧਿਕਾਰੀ ਬਣੇ ਹਾਂ। ਹਾਂ, ਹੋ ਸਕਦਾ ਕਿਸੇ ਨੂੰ ਕਦਰ ਆ ਜਾਵੇ, ਕਿਸੇ ਦਾ ਧਿਆਨ ਇਸ ਪਾਸੇ ਜੁੜ ਜਾਵੇ, ਕਿਉਂਕਿ ਇਹ ਤਾਂ ਕਰੋੜਾਂ ਦੇ ਵਿੱਚੋਂ ਹੈ ਨਾ। ਤੇਰਾ ਜਨ ਇੱਕ ਆਧ, ਪਹਿਲਾਂ ਇੱਕ ਕਿਹਾ, ਫਿਰ ਅੱਧਾ ਕਿਹਾ। ਦਾਵਾ ਅਗਨ ਤ੍ਰਿਣ ਬਹੁਤ ਜਾਲੇ, ਕੋਈ ਰਹਿਓ ਹਰਿਓ ਬੂਟ ਰੀ। ਕਿਸੇ ਕਿਸੇ ਦੇ ਅੰਦਰ ਜ਼ਿਹਨ ਦੇ ਵਿੱਚ ਜਾਊਗਾ ਇਹ। ਸੋ ਮਹਾਰਾਜ ਕਿਰਪਾ ਕਰਨ, ਆਪ ਜੀ ਨੂੰ ਹੋਰ ਤਰੱਕੀਆਂ ਬਖਸ਼ਿਸ਼ ਕਰਨ, ਆਪ ਜੀ ਨੂੰ ਗੁਰਬਾਣੀ ਦਾ ਹੋਰ ਬੋਧ ਹੋਵੇ, ਤਾਂ ਜੋ ਕਿ ਸਾਡਾ ਜੀਵਨ ਸੁਖਾਰਥ ਹੋ ਸਕੇ। ਸਾਡੇ ਗੁਰੂ ਨੇ ਸਾਨੂੰ ਬਾਣੀ ਦੇਣ ਵਾਸਤੇ ਸ਼ੁੱਧ, ਪਿਓਰ, ਖਾਲਸ, ਵਿੱਚ ਇਹਦੇ ਰਲ ਗੱਡ ਨਾ ਹੋਵੇ, ਮਿਲਾਵਟ ਨਾ ਹੋਵੇ। ਮਹਾਰਾਜ ਆਪ ਤੱਤੀਆਂ ਤਵੀਆਂ ਤੇ ਬਹਿ ਗਏ ਸਾਧ ਸੰਗਤ ਜੀ, ਸਾਨੂੰ ਬਾਣੀ ਦੇਣ ਵਾਸਤੇ। ਸਾਡੇ ਵਾਸਤੇ ਸਾਰਾ ਕੁਝ ਵਾਰ ਗਏ ਉਹ, ਸਾਡੇ ਵਾਸਤੇ ਕੁਝ ਵੀ ਨਹੀਂ ਰੱਖਿਆ। ਇਸ ਕਰਕੇ ਬਹੁਤ ਵੱਡੇ ਤੁਸੀਂ ਭਾਗਾਂ ਵਾਲੇ ਹੋ। ਗੁਰਮੁਖ ਪਿਆਰਿਆਂ ਦਾ ਮੇਰਾ ਰੋਮ ਰੋਮ ਕਰਕੇ ਰਿਣੀ ਹੈ ਵੀ ਮੈਂ ਆਪ ਜੀ ਦੇ ਦਰਸ਼ਨ ਕਰ ਰਿਹਾ, ਕਿਉਂਕਿ ਇਹ ਦਰਸ਼ਨ ਕੋਈ ਥੋੜ੍ਹੀ ਗੱਲ ਨਹੀਂ ਹੈ। ਅੱਜ ਦੇ ਸਮੇਂ 'ਚ, ਐਸੇ ਭਿਆਨਕ ਸਮੇਂ 'ਚ ਰੁੜ੍ਹੇ ਫਿਰਦੇ ਆ ਸਾਰੇ। ਯੂਥ ਤਾਂ ਸਾਰੇ ਹੀ ਰੁੜ੍ਹ ਗਿਆ ਘਰਾਂ ਦੇ ਵਿੱਚ, ਬਜ਼ੁਰਗੀ ਖਤਮ ਹੋ ਗਈ। ਖੈਰ, ਬਹੁਤ ਵਿਚਾਰਾਂ ਨੇ, ਮੈਂ ਅੱਗੇ ਨਹੀਂ ਜਾਣਾ। ਸੈਕਟਰੀ ਸਾਹਿਬ ਖੜ੍ਹੇ ਨੇ, 5 ਮਿੰਟ ਦਾ ਸਮਾਂ ਮਿਲਿਆ ਸੀ, ਥੋੜ੍ਹਾ ਜਿਹਾ ਸਮਾਂ ਵੱਧ ਹੋ ਗਿਆ, ਤਾਂ ਮੇਰੀ ਭੁੱਲ ਚੁੱਕ ਨੂੰ ਖਿਮਾ ਕਰ ਦੇਣਾ ਜੀ। ਫਤਿਹ ਬੁਲਾਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਹੁਤ ਬਹੁਤ ਧੰਨਵਾਦ ਜੀ ਸਰਦਾਰ ਗੁਰਮੁਖ ਸਿੰਘ ਜੀ ਦਾ, ਟਕਸਾਲ ਤੋਂ, ਭੜੀ ਤੋਂ ਉਹਨਾਂ ਨੇ ਕਥਾ ਵਿਚਾਰ ਕੀਤੀ। ਸੋ ਮੈਂ